ਜੀ ਸੰਜੇ ਲਾਇਰ ਨੇ ਤਾਂ ਹਾਂ ਜੀ ਮੇਰੇ ਬਾਤ ਕਰ ਪਹੁੰਚੇ ਹੋ ਰਜਿੰਦਰ ਜੀ ਦੇ ਉੱਤੇ ਇਹ ਮੀਟਿੰਗ ਕੀਤੀ ਕਿਵੇਂ ਦੇ ਦਿੱਤੀ ਸੀ ਦੇਖੋ ਰਜਿੰਦਰ ਜੀ ਬੀਜੇਪੀ ਦੇ ਬਹੁਤ ਪੁਰਾਣੇ ਔਰ ਜਜਾਰੂ ਵਰਕਰ ਨੇ ਸਾਡੇ ਮੰਡਲ ਦੇ ਪ੍ਰਧਾਨ ਵੀ ਸੀ ਸਾਡੇ ਤੋਂ ਸੀਨੀਅਰ ਨੇ ਔਰ ਇਹਨਾਂ ਦਾ ਸਤਿਕਾਰ ਵਿਲਾ ਚ ਬਹੁਤ ਹੈ ਪਾਰਟੀ ਪ੍ਰਤੀਉ ਵੀ पर्सनली मेरे प्रतियोगी ਤਾਂ ਮੈਂ ਖੁਸ਼ ਕਿਸਮਤ ਸਮਝਦੀ ਐ ਕਿ ਜਿਨ੍ਹਾਂ ਨੇ ਬੀਜੇਪੀ ਨੂੰ ਸਾਹਮਣੇ ਰੱਖਿਆ ਇਹਨੇ ਦੇਰ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰ ਦੇ ਵਿੱਚ ਅਸੀਂ ਆਏ ਮੇਰੇ ਨਾਲ ਗਗਰੋਲੀ ਜੀ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਸੁਖਚੈਨ ਜੀ ਸਾਡੇ ਮੰਡਲ ਦੇ ਪ੍ਰਧਾਨ ਅਸੀਂ ਸਾਰਿਆਂ ਨੇ ਬਹੁਤ ਕੁਝ ਸਿੱਖਣਾ ਇਹਨਾਂ ਤੋਂ ਔਰ ਇਹਨਾਂ ਦਾ ਬਹੁਤ ਧੰਨਵਾਦ ਜਿਸ ਤਰ੍ਹਾਂ ਇਹਨਾਂ ਨੇ ਬਹੁਤ ਸ਼ਾਰਟ ਨੋਟਿਸ ਤੇ ਉੱਤੇ ਇੱਕ ਐਨੀ ਵਧੀਆ ਮੀਟਿੰਗ ਔਰ ਇਹਨਾਂ ਦੇ ਬੇਟੇ ਦਾ ਕਨਵਰ ਜਿਨ੍ਹਾਂ ਨੇ ਜੁਆਇਨਿੰਗ ਕਰਵਾਈ ਇਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਹੋਰ ਮਹਿਲਾ ਸਾਰੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੀ ਜੁਆਇਨਿੰਗ ਕਰਵਾਈ ਅੱਜ ਕਿੰਨੇ ਕੁ ਕਰਵਾਇਆ ਜੁਆਇਨ ਕਰਾਇਆ ਪਰ ਵਰਤਮਾਨ ਮੈਂ ਕਹਿ ਨਹੀਂ ਸਕਦੀ ਪਰ ਬੱਚੇ ਤੁਸੀਂ ਦੇਖ ਲਓ ਕਿੰਨੇ ਲੱਗਣ ਹੈਗੇ ਹਾਂ ਕਿਹੜੀ ਬੰਦੇ ਚ ਹੋਣਗੇ ਹਾਂਜੀ ਚਾਰ ਦਲ ਬੰਦੇ ਚ ਹਾਂਜੀ ਨਰਾ ਜੋ ਵੀ ਆਪਣੇ ਸਾਡੇ ਬੋਲੋ ਬੋਲੋ ਕਿ ਨਾ ਬੱਸ ਸਤਪਾਲ ਸਿੰਘ ਮਹਿਮਦਪੁਰ ਬਲਾਕ ਪ੍ਰੈਸ ਕਤਰ ਕਿਸਾਨ ਬਾਟੇ ਕਿਸਾਨ ਨੇ ਇੱਕ ਤਾਂ ਸਿੱਧੂ ਬਰਾ ਇੱਕ ਤੇ ਖੜੇ ਅੱਜ ਅਸੀਂ ਰਾਜਾ ਫਾਰਮਾ ਖੜਿਆ ਇੱਥੇ ਪੰਨੀਤ ਕੌਰ ਆ ਰਹੀ ਹੈ ਸਾਬਕਾ ਸਰਪੰਚ ਦਿਨੇਸ਼ ਦੇ ਘਰ ਉਹਦਾ ਸੀ ਵਿਰੋਧ ਕਰਨ ਦੇ ਲਈ ਇੱਥੇ ਖੜਿਆ ਕੀ ਗੱਲ ਹੈ ਵਿਰੋਧ ਕਰ ਰਹੇ ਹੋ ਵਿਰੋਧ ਸਾਡਾ ਹੀ ਆ ਜਿਹੜੀ ਬੀਜੇਪੀ ਸਰਕਾਰ ਆ ਸਾਡੇ ਕਿਸਾਨਾਂ ਦੇ ਸ਼ੰਭੂ ਬਾਡਰ ਖਨੌਰੀ ਬਾਡਰ ਖਨੌਰੀ ਬਾਡਰ ਦੇ ਸਾਡਾ ਨੌਜਵਾਨ ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਕੀਤਾ ਗਿਆ ਸ਼ੰਭੂ ਬਾਡਰ ਦੇ ਵੀ ਅਥਰੂ ਗੈਸ ਦੇ ਗੋਲੇ ਸਾਡੇ ਮਸਿੰਦਲੀ ਤੋੜੀ ਗਈ ਆ ਗੋਲੀਆਂ ਮਾਰੀਆਂ ਨੌਜਵਾਨਾਂ ਦੀ ਅੱਖਾਂ ਕੱਢੀਆਂ ਗਈਆਂ ਉਦੋਂ ਰੋਸ ਵਜੋਂ ਨੰਬਰ 2 ਜਿਹੜੀ ਸੜਕ ਸੀਗੀ ਸਾਡੀ ਉਹਦੇ ਪੂਰੀ ਬੰਦ ਕਰ ਦਿੱਤੀ ਗਈ ਆ ਕਿਸੇ ਕਿਸੇ ਰੋਸ ਵਜੋਂ ਅਸੀਂ ਵਿਰੋਧ ਕਰ ਰਹੇ ਆ ਮੰਗਾ ਸੀ ਇਹ ਕਹਿੰਦੇ ਸਾਡੇ ਸਵਾਲਾਂ ਦੇ ਜਵਾਬ ਦੇਣਾ ਅਸੀਂ ਹੋ ਕਰ ਲਾਂਗੇ ਸਾਡੇ ਸਵਾਦਾ ਦੇ ਹੀ ਅੱਜ ਇਹ ਸ਼ੁਰੂ ਕਰਨ ਨੂੰ ਕੀ ਸੀ ਦਿੱਤਾ ਗਿਆ ਜਵਾਬ ਦਿੱਤਾ ਜਵਾਬ ਕੋਈ ਨਹੀਂ ਦਿੱਤਾ 7 ਵਜੇ ਦੇ ਬਾਅਦ ਵੀ ਆਸੀਂ ਅੱਗੇ ਕੇ ਭੱਜਦੇ ਰਹਾਂਗੇ ਜਿੱਥੇ ਜਿੱਥੇ ਜਾਏਗੀ ਇਹ ਜਿਹੜੇ ਜਿਹੜੇ ਪਿੰਡ ਜਾਏਗੀ ਆਸੀਂ ਉਹਨਾਂ ਪਿੰਡ ਇਹਨਾਂ ਦੇ ਅੱਗੇ ਹੋ ਕੇ ਪਹੁੰਚਾਂਗੇ ਤੁਹਾਨੂੰ ਸਰਪੰਚ ਜੀ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਬੁੱਟਾ ਸਿੰਘ ਸਰਪੰਚ ਪਿੰਡ ਲੋਹ ਖੇੜਿਆ ਬਈ ਉਹੜਾ ਪਹੁੰਚਿਆ ਸੀ ਵਿਰੋਧ ਕਰਦੇ ਕੀ ਕਰ ਆਪਣਾ ਬੋਲਦਾ ਮਹਾਰਾਣੀ ਦਾ ਵਿਰੋਧ ਅਸੀਂ ਬਿਲਕੁਲ ਕਰਾਂਗੇ ਵੀਰ ਜੀ ਜਦੋਂ ਸਾਡੇ 9 ਜੋਨਾਂ ਨੂੰ ਸ਼ਹੀਦ ਕੀਤਾ ਜਾਂਦਾ ਬੀਜੇਪੀ ਵੱਲੋਂ ਉਸ ਟਾਈਮ ਤਾਂ ਮਹਾਰਾਣੀ ਬੋਲਦੀ ਨਹੀਂ ਮਹਾਰਾਣੀ ਨੂੰ ਪਤਾ ਨਹੀਂ ਹੈਗਾ ਪੰਜਾਬ ਦੇ ਵਿੱਚ ਕੀ ਹੁੰਦਾ ਪਿਆ ਜੇ ਅਸੀਂ ਵਿਰੋਧ ਕਰਨਾ ਹੈ ਤਾਂ ਸਾਡਾ ਰਾਈਟ ਬਣਦਾ ਵਿਰੋਧ ਕਰਨਾ ਸਾਡੇ 16 ਦਾ ਜਵਾਬ ਦੇਵੇ ਇਹ ਸਾਰੇ ਸ਼ੂਮ ਕਰਨ ਸ਼ਹੀਦ ਕੀਤਾ ਖਨੋਰੀ ਬਾਰਡਰ ਤੇ ਉਹਦਾ ਕੀ ਕਸੂਰ ਸੀਗਾ ਅਸੀਂ ਇਹ ਸਵਾਲ ਪੁੱਛਦੇ ਆ 2014 ਤੇ ਮੋਦੀ ਸਰਕਾਰ ਬਣੀ ਹੈ ਇਹਨਾਂ ਨੇ ਸਾਡੇ ਵਾਅਦੇ ਕਿਤੇ ਵੀ ਐਮਐਸਪੀ ਦਾਂਗੇ ਕੀ ਇਹਨਾਂ ਨੇ ਜਿਹੜਾ ਦਿੱਤੀ ਐਮਐਸਪੀ ਸਾਡੇ ਉਸ ਸਵਾਲ ਨੇ ਲਖੀਪੁਰ ਖੀਰੀ ਦੇ ਵਿੱਚ ਕਤਲ ਿਆਮ ਹੋਇਆ ਅਸੀਂ ਉਹਦੇ ਸਵਾਲ ਕਰਦੇ ਆਂ ਭਈ ਬਿਜਲੀ ਬੋਰਡ ਦੇ ਸੁਸਪੰਦਿਤ ਸਾਡੇ ਸਵਾਲ ਨੇ ਇਹ ਸਵਾਲਾਂ ਜਵਾਬ ਹਿੱਸੇ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਦਿੱਤਾ ਹੈਗਾ ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਿਵਾ ਸੀਗਾ ਵੀ ਤੁਹਾਡੀ ਗੱਲਬਾਤ ਕਰਾਣੇ ਆ ਜਦੋਂ ਗੱਲਬਾਤ ਆਏ ਮਹਾਰਾਣੀ ਗੱਡੀ 'ਚ ਬਿਠਾ ਕੇ ਲੰਘੇ ਪ੍ਰਸ਼ਾਸਨ ਨੇ ਸਾਨੂੰ ਧੋਖਾ ਦਿੱਤਾ ਅੱਜ ਉਹਨਾਂ ਨੇ ਰੁਕਾ ਹੈਗਾ ਗੱਡੀ ਭੱਜੀ ਹੈ ਪਿੱਛੇ ਸੀ ਰੁਕਣ ਵਾਲੀ ਰੁਕਿਆ ਵੀ ਤਾਂ ਰੁਕੇ ਸਾਰੇ ਦੁਆਦ ਪਰ ਕੋਈ ਸਾਡਾ ਸਵਾਲ ਨਹੀਂ ਇਹਨਾਂ ਨੇ ਸਾਡੇ ਸਵਾਲਾਂ ਦਾ ਜਵਾਬ ਹੈ ਹੀ ਨਹੀਂਗੇ ਜੇ ਇਹਨਾਂ ਨੇ ਇਲੈਕਸ਼ਨ 'ਚ ਲੜਨਾ ਵੋਟਾਂ ਲੈਣੀਆਂ ਨੇ ਪੰਜਾਬ ਦੇ ਵਿੱਚ ਇਹ ਪਿੰਡਾਂ 'ਚ ਆਉਣ ਦੀ ਬਜਾਏ ਮੋਤੀ ਨੂੰ ਜਾ ਕੇ ਮਿਲਣੇ ਸਾਡੇ ਕੈਂਡੀਡੇਟ ਜਿੰਨੇ ਵੀ ਬੀਜੇਪੀ ਵਾਲੇ ਉਹਨਾਂ ਨੂੰ ਜਦੋਂ ਸਵਾਲ ਕਰਨੇ ਬੀਜੇਪੀ ਮੋਦੀ ਨੂੰ ਜਾ ਕੇ ਪੰਜਾਬ ਦੇ ਵਿੱਚ ਵੋਟਾਂ ਤਾਂ ਮੰਗਾਗੇ ਵੀ ਜੇ ਉਹਨਾਂ ਨੇ ਕੋਈ ਮਸਲੇ ਹੱਲ ਕਰਦੇ ਕਿਸਾਨਾਂ ਦੇ ਨਹੀਂ ਤਾਂ ਇਹਨਾਂ ਨੂੰ ਬਾਈਕਾਟ ਕਰਨਾ ਚਾਹੀਦਾ ਪੰਜਾਬ ਦੇ ਦੇ ਹੇਦੇਸ਼ੀ ਬਣਦੇ ਨੇ ਜੇ ਇਹ ਲੱਗਦਾ ਜੀ ਬ੍ਰੋ ਨਖਦਾ ਜਦ ਰੇ ਬ੍ਰੋ ਉਹ ਲਗਾ ਪਾਰ ਅਸੀਂ ਡਟ ਕੇ ਕਰਾਂਗੇ ਜਿੱਥੇ ਵੀ ਜਾਏਗੀ ਕੱਲ ਅਸੀਂ ਰਾਜਪੁਰੇ ਤੋਂ ਪੰਜਾਬ ਆ ਉਸ ਤੋਂ ਪਹਿਲਾਂ ਉਹਨਾਂ ਦੇ ਬਸੰਤਪੁਰੇ ਗਏ ਉੱਥੋਂ ਵੀ ਪਹਜਾਇਆ ਅਜੇ ਪਿੱਛੇ ਵੀ ਇਹਨਾਂ ਨੇ ਪ੍ਰੋਗਰਾਮ ਕੀਤਾ ਸੀ ਬਾਹਰਗੜ੍ਹ ਉੱਥੇ ਵੀ ਪਹਜਾਇਆ ਹੁਣ ਇੱਥੇ ਫਾਰਮ ਤੇ ਖੜੇ ਆ ਇੱਥੋਂ ਵੀ ਪਹਜਾਵਾਂਗੇ